ਤੇ ਦੇਖਦੇ ਆ ਮੁਕਾਬਲਾ। ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਤੇ ਆ ਗਈ ਬਈ। 19:65 ਦਾ ਦੋ ਗੱਡੀਆਂ ਦਾ ਇੱਕੋ ਜਿੰਨਾ ਸਮਾਂ। ਅਪ ਲਓ ਬਾਈ ਜੀ, ਯਾਰ ਤੇਰੇ ਨਾਲ ਗੱਡੀ ਲੈ ਲਈ 0001 ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ, ਮਾਰਿਓ ਤਾਂ ਦੋਨਾਂ ਤੇ ਇੱਕੋ ਜਿੰਨਾ। ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਨਾ। 19 ਸੈਕਿੰਡ 34 ਪੁਆਇੰਟ ਦਾ ਬਾਈ ਜੀ, 19:34 ਦਾ ਲੱਗ ਗਿਆ ਬਾਈ ਜੀ ਸਮਾਂ। ਇਹ ਉਰਲੇ ਪਾਸੇ ਭੱਜ ਗਿਆ ਜੰਗ ਬਲਾਲੇ ਦਾ, ਸਨੀ ਬਲਾਲੇ ਦਾ, ਧਰੂ ਦੌਧਰ ਦਾ, ਯਾਦੀ ਵਜ਼ੀਰਾਬਾਦ ਦਾ, ਕਮਲ ਹਮਾਂਜੂਪੁਰ ਕੈਨੇਡਾ ਦਾ। ਤੇ ਪਰਲੇ ਪਾਸੇ ਇਹ ਯੂਪੇ ਜਰਗੜੀ ਦਾ ਭੱਜ ਗਿਆ, ਗਿੱਲ ਸਰਬਰਪੁਰ ਦਾ ਭੱਜ ਗਿਆ, ਇਹ ਭੋਲੇ ਕਟਾਲੇ ਦਾ ਭੱਜ ਗਿਆ, ਇਹ ਬਾਈ ਜੀ ਕਰਮੇ ਢਮੋਟ ਵਾਲੇ ਦਾ ਭੱਜ ਗਿਆ। ਜਿਹੜਾ ਪਰਲੇ ਪਾਸੇ ਭੱਜਿਆ ਵਾ, ਇਹ ਕੌੜੀ ਵਾਲਾ ਭੱਜ ਗਿਆ। ਤੇ ਉਰਲੇ ਪਾਸੇ ਧਰੂ ਦੌਧਰ, ਯਾਦੀ ਵਜ਼ੀਰਾਬਾਦ, ਤਾਰੀ ਲੀਲਾ, ਕਮਲ ਹਮਾਂਜੂਪੁਰ ਕੈਨੇਡਾ, ਤੋਤੇ ਹੋਣਾਂ ਦਾ ਸਨੀ ਬਲਾਲੇ ਦਾ ਭੱਜ ਗਿਆ। ਦੇਖਦੇ ਆ ਵੀਰੋ, ਫਰਿੱਜ ਆ ਗਈ ਬਈ। ਹੁਣ ਜੰਗ ਹੋਣਾਂ ਕੋਲੇ ਆ ਗਈ ਆ, ਯੂਪੇ ਹੋਣਾਂ ਕੋਲੇ ਆ ਗਈ ਆ।